ਦੋਸਤੋ, ਸਿੱਧੂ ਮੂਸੇਵਾਲੇ ਦੀਆਂ ਕੁਝ ਇਹ ਅਨਸੀਨ ਤਸਵੀਰਾਂ ਨੇ ਜੋ ਤੁਸੀਂ ਸ਼ਾਇਦ ਹੀ ਪਹਿਲਾਂ ਕਦੇ ਦੇਖੀਆਂ ਹੋਣਗੀਆਂ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਸੋਚਿਆ ਤੁਹਾਡੇ ਤੱਕ ਸ਼ੇਅਰ ਕੀਤੀਆਂ ਜਾਣ। ਕਿਵੇਂ ਦੀ ਲੱਗੀਆਂ ਤੁਹਾਨੂੰ ਇਹ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਲੈ ਚੱਲਦੇ ਹਾਂ ਅੱਜ ਦੇ ਅਪਡੇਟ ਦੇ ਵੱਲ। ਅਪਡੇਟ ਇਹ ਹੈ ਦੋਸਤੋ, gulab sidhu ਦਾ live concert ਲੱਗ ਰਿਹਾ ਹੈ ਤੇ gulab sidhu ਨੇ ਕਿਹਾ ਵੀ ਮੇਰਾ 5 ਸਾਲ ਦਾ ਵੀਜ਼ਾ ਲੱਗਿਆ ਹੈ ਤੇ ਬਹੁਤ ਸੁੱਖਾਂ ਸੁੱਖ ਸੁੱਖ ਕੇ ਇੱਥੇ ਦਾ ਵੀਜ਼ਾ ਲੱਗਿਆ। ਸ਼ਾਇਦ ਅਮਰੀਕਾ ਦੀ ਗੱਲ ਕਰ ਰਿਹਾ ਹੈ gulab sidhu. ਤੇ ਸਿੱਧੂ ਮੂਸੇਵਾਲੇ ਬਾਰੇ ਵੀ gulab sidhu ਨੇ ਗੱਲ ਕੀਤੀ। gulab sidhu ਨੇ ਆਪਣੇ ਇੰਸਟਾਗ੍ਰਾਮ ਤੇ ਇਸ ਰੀਲ ਨੂੰ ਸ਼ੇਅਰ ਕੀਤਾ ਆ।
ਪਹਿਲਾਂ ਤਾਂ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ। ਮੈਂ ਨਾ 2015-16 ਤੋਂ ਵੀਜ਼ਾ ਲਾ ਰਿਹਾ, ਮਾਂ ਦੇ ਪੁੱਤ ਹਰੇਕ ਵਾਰੀ ਰਿਜੈਕਟ ਕਰ ਦਿੰਦੇ ਸੀ ਮੈਨੂੰ। ਮਸਾਂ ਸੁੱਖਾਂ ਸੁੱਖ ਸੁੱਖ ਕੇ, ਮਸਾਂ ਮੇਰੀ ਮਾਂ ਪਤਾ ਨਹੀਂ ਕਿਹੜੇ ਕਿਹੜੇ ਬਾਬਿਆਂ ਦੇ ਜਾਈ, ਮਸਾਂ ਵੀਜ਼ਾ ਲੱਗਿਆ ਇਸ ਵਾਰ ਮੇਰਾ। ਪਰ ਮਾੜੀਆਂ ਵਧਾਈਆਂ ਦੇ ਦਿਓ, ਮੇਰਾ 5 ਸਾਲਾਂ ਦਾ ਲੱਗ ਗਿਆ ਇਸ ਵਾਰ। ਸੋ ਬਹੁਤ ਸ਼ੁਕਰੀਆ ਜੀ। ਇੱਕ ਤਾੜੀ ਤੁਸੀਂ ਆਪਣੇ ਨਾਂ ਦੀ ਮਾਰ ਲਿਓ, ਦੂਜੀ ਤਾੜੀ ਮੈਂ ਮੇਰੇ ਭਰਾ ਲਈ ਮਰਵਾਉਣੀ ਆ, ਸਿੱਧੂ ਮੂਸੇ ਵਾਲੇ ਲਈ। ਇਹ ਤੋਂ ਬਾਅਦ ਚੋਂ ਤੁਹਾਨੂੰ ਮੈਂ ਜਮੇ ਨਹੀਂ ਕਹਿੰਦਾ, ਤੁਸੀਂ ਇੰਜੋਏ ਕਰਿਓ ਬਸ।
ਕੈਨੇਡਾ ਦੇ ਵੀਜ਼ੇ ਦੀ ਗੱਲ ਕਰ ਰਿਹਾ ਹੈ gulab sidhu. ਇੱਥੇ ਕੈਨੇਡਾ live concert ਚੱਲ ਰਹੇ ਨੇ gulab sidhu ਦੇ। ਅਤੇ ਤੁਸੀਂ ਇੱਕ ਗੱਲ ਨੋਟਿਸ ਕੀਤੀ ਆ, ਸਿੱਧੂ ਦਾ ਜ਼ਿਕਰ ਕੀਤਾ। ਕੱਲਾ gulab sidhu ਹੀ ਇੰਡਸਟਰੀ ਦੇ ਵਿੱਚ ਇੱਕ ਇਹੋ ਜਿਹਾ ਸਿੰਗਰ ਆ ਜੋ ਹਮੇਸ਼ਾ ਸਿੱਧੂ ਮੂਸੇਵਾਲੇ ਨੂੰ ਯਾਦ ਰੱਖਦਾ ਆ। gulab sidhu ਹੋ ਗਿਆ, ਸਨੀ ਮਾਲਟਨ ਹੋ ਗਿਆ ਤੇ ਇੱਕ ਦੋ ਹੋਰ ਨੇ ਜਿਨ੍ਹਾਂ ਨੇ ਸਿੱਧੂ ਦੀ ਲੈਗਸੀ ਨੂੰ ਕੰਟੀਨਿਊ ਰੱਖਿਆ ਹੋਇਆ ਹੈ। ਸੋ ਤੁਹਾਡਾ ਵੀ ਫਰਜ਼ ਬਣਦਾ ਹੈ ਦੋਸਤੋ, ਜ਼ਿਆਦਾ ਤੋਂ ਜ਼ਿਆਦਾ ਸਿੱਧੂ ਬਾਰੇ ਗੱਲਾਂ ਕਰੋ ਸੋਸ਼ਲ ਮੀਡੀਆ 'ਤੇ, ਤਾਂ ਜੋ ਲੈਗਸੀ ਕੰਟੀਨਿਊ ਰਹੇ ਅਤੇ ਜਸਟਿਸ ਦੀ ਗੱਲ ਹਮੇਸ਼ਾ ਕਰਦੇ ਰਹੋ। #JusticeForSidhuMoosewala। ਬਾਕੀ gulab sidhu ਤਾਂ ਹੈਗਾ ਹੀ ਸੱਚਾ ਯਾਰ ਆ ਸਿੱਧੂ ਮੂਸੇਵਾਲੇ ਦਾ। ਇੱਕ ਲਾਈਕ gulab sidhu ਦੇ ਲਈ। ਧੰਨਵਾਦ।